ਅੱਜ ਗੁਰਦੁਆਰਾ ਸਾਹਿਬ ਜਥੇਦਾਰ ਅਕਾਲੀ ਫੂਲਾ ਸਿੰਘ ਪਿੰਡ ਦੇਹਲਾ ਸੀਹਾਂ ਸੰਗਰਾਂਦ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਹਰ ਮਹੀਨੇ ਇੱਥੇ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ ਹੈ। ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਹੈ। ਆ ਇੱਧਰ ਪਵਿੱਤਰ ਬਾਰਾਦਰੀ ਹੈ। ਆ ਦੇਖ ਸਕਦੇ ਹੋ ਆ ਫੋਟੋ ਤਸਵੀਰ ਜਥੇਦਾਰ ਅਕਾਲੀ ਫੂਲਾ ਸਿੰਘ ਦੀ। ਕੈਮਰਾਮੈਨ ਆ ਡਿਊਟੀ ਸਾਹਿਬ, ਦਰਸ਼ਨ ਡਿਊਟੀ, ਸੰਗਤ ਇਹ ਦਰਸ਼ਨ ਕਰਕੇ ਅੰਦਰ ਜਾਂਦੀ ਹੈ। ਉਹ ਜੀ ਦਰਬਾਰ ਸਾਹਿਬ ਆਹ ਸਾਈਡ ਹੈ ਜਿੱਥੇ ਦੀਵਾਨ ਲੱਗਦੇ ਨੇ 14 ਮਾਰਚ ਨੂੰ। ਗੁਰਦੁਆਰਾ ਸਾਹਿਬ ਸੰਗਰਾਂਦ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਭਾਰੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੈ। ਗ੍ਰੰਥੀ ਸਿੰਘ, ਹੈੱਡ ਗ੍ਰੰਥੀ ਸੰਤੋਖ ਸਿੰਘ ਬਾਰਹਮਾਹ ਦੀ ਕਥਾ ਕਰ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ। ਆਹ ਲੰਗਰ ਹਾਲ ਕਰੀ, ਆਹ ਲੰਗਰ ਹਾਲ ਹੈ ਗੁਰਦੁਆਰਾ ਸਾਹਿਬ ਦਾ, ਜਥੇਦਾਰ ਅਕਾਲੀ ਫੂਲਾ ਸਿੰਘ। ਸੰਗਤ ਅੰਦਰ ਦਰਬਾਰ ਸਾਹਿਬ ਦੇ ਜਾ ਰਹੀ ਹੈ। ਹੈੱਡ ਗ੍ਰੰਥੀ ਬਾਰਹਮਾਹ ਦੀ ਕਥਾ ਕਰ ਰਹੇ ਨੇ। ਸੋ ਅੱਜ ਸੰਗਰਾਂਦ ਦਾ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ।
ਬਸ ਬਾਕੀ ਗੱਲਾਂ ਛੱਡੋ। ਤੇ ਉਹਦਾ ਲਾਜ਼ਮੀ ਛੱਡਣਾ, ਦਰਸ਼ਨ ਹੋਣ ਨਾ ਹੋਣ, ਉਹਦਾ ਲਾਜ਼ਮੀ ਛੱਡਣਾ ਤੇ ਉਹ ਉਹੀ ਹੈ ਕਿ ਬਣਾਉਣ ਵਾਲਾ ਪਰਮਾਤਮਾ ਨੂੰ ਹੋਰ ਕੋਈ ਸੰਸਾਰ ਤੇ ਨਹੀਂ ਹੈ। ਇਸ ਤਰ੍ਹਾਂ ਪੜ੍ਹਾ ਦਿੱਤਾ ਆਪਣੇ ਚੇਲੇ ਨੂੰ। ਜਾਮੇ ਕਾ ਪੈਂਦਾ ਮੈਂ ਕਰਦਾ ਮੈਂ ਆਪਣਾ ਅਨੁਭਵ ਤੇ ਚਲਾ ਗਿਆ, ਗੁਰੂ ਹਰਗੋਬਿੰਦ ਪਾਤਸ਼ਾਹ ਦੇ ਚਰਨ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਾਮ ਵਾਹਿਗੁਰੂ, ਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਵਾਹਿਗੁਰੂ।
ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਅੱਜ ਅੱਸੂ ਮਹੀਨੇ ਦੀ ਸੰਗਰਾਂਦ ਹੈ। ਸਾਰੀਆਂ ਸੰਗਤਾਂ ਨੇ ਬੜੀ ਆਦਰ ਸਤਿਕਾਰ ਦੇ ਨਾਲ ਗੁਰੂ ਚਰਨਾਂ ਵਿੱਚ ਸਜ ਕੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਦੇ ਪਾਵਨ ਬਚਨ ਬਾਰਹਮਾਹ ਦੇ ਪਾਠ ਸਰਵਣ ਕੀਤੇ ਹਨ, ਕਥਾ ਸਰਵਣ ਕੀਤੀ ਹੈ। ਸੋ ਸਤਿਗੁਰਾਂ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਇਹ ਮਹੀਨਾ ਸਰਬੱਤ ਸੰਗਤਾਂ ਦੀ ਚੜ੍ਹਦੀ ਕਲਾ ਨਾਲ ਬਤੀਤ ਹੋਵੇ। ਸੋ ਪਰਮਾਤਮਾ ਦਾ ਨਾਮ ਜਪਦਿਆਂ, ਸਿਮਰਨ ਕਰਦਿਆਂ ਸਾਡਾ ਸਮਾਂ ਬਤੀਤ ਹੋਵੇ, ਅਸੀਂ ਦਾ ਮਹੀਨਾ ਚੜ੍ਹਦੀਆਂ ਕਲਾ ਨਾਲ ਬੀਤੇ। ਸੋ ਹੁਣ ਭਾਈ ਬਾਹਰ ਕਾਊਂਟਰ ਦੇ ਉੱਤੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਰਤਾਈਆਂ ਜਾ ਰਹੀਆਂ ਨੇ। ਉਸ ਤੋਂ ਬਾਅਦ ਸਰਬੱਤ ਸੰਗਤਾਂ ਨੇ ਗੁਰੂ ਕਾ ਲੰਗਰ ਛਕ ਕੇ ਸਤਿਨਾਮ ਵਾਹਿਗੁਰੂ ਕਰਦੇ ਆਪਣੇ ਘਰਾਂ ਨੂੰ ਚਾਲੇ ਪਾਉਣੇ ਹਨ। ਸੋ ਸਾਰੀਆਂ ਸੰਗਤਾਂ ਦਾ ਬਹੁਤ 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 ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਰਾਂਦ ਦੇ ਹੁਣ ਬਾਰਹਮਾਹ ਦੇ ਪਾਠ ਹੋਏ ਨੇ, ਹੁਣ ਭੋਗ ਪੈ ਚੁੱਕੇ ਹਨ, ਅਰਦਾਸ ਹੋ ਚੁੱਕੀ ਹੈ, ਹੁਕਮਨਾਮਾ ਲਿਆ ਗਿਆ ਹੈ। ਹੁਣ ਸੰਗਤਾਂ ਬੜੀ ਪਿਆਰ ਨਾਲ ਦੇਗ ਲੈ ਰਹੀਆਂ ਨੇ। ਆਹ ਦੇਖ ਸਕਦੇ ਹੋ, ਸੰਗਤਾਂ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਪ੍ਰਸ਼ਾਦ ਲੈ ਰਹੇ ਨੇ। ਅੱਜ ਸੰਗਰਾਂਦ ਦਾ ਦਿਹਾੜਾ ਹੈ, ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ ਦੇਹਲਾ ਸੀਹਾਂ ਵਿਖੇ। ਸੋ 14 ਮਾਰਚ ਨੂੰ ਇੱਥੇ ਸ਼ਹੀਦੀ ਜੋੜ ਮੇਲਾ ਮਨਾਇਆ ਜਾਂਦਾ ਹੈ। 10 ਮਾਰਚ ਤੋਂ 14 ਮਾਰਚ ਤੱਕ ਉਦੋਂ ਵੀ ਬਹੁਤ ਭਾਰੀ ਇਕੱਠ ਹੁੰਦਾ ਹੈ ਤੇ ਹਰ ਮਹੀਨੇ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ ਹੈ। ਉਹ ਸੰਗਤਾਂ ਹੁਣ ਭੋਗ ਪੈ ਚੁੱਕੇ ਹਨ, ਸੰਗਤਾਂ ਬੜੀ ਸ਼ਰਧਾ ਤੇ ਸਤਿਕਾਰ ਨਾਲ ਪ੍ਰਸ਼ਾਦ ਲੈ ਰਹੀਆਂ ਹਨ। ਉਸ ਤੋਂ ਬਾਅਦ ਸੰਗਤਾਂ ਲੰਗਰ ਛਕਣ ਜਾਣਗੀਆਂ। ਇੱਧਰ ਲੰਗਰ ਹਾਲ ਹੈ ਸਾਹਮਣੇ, ਦੇਖ ਸਕਦੇ ਹੋ। ਕੈਮਰਾਮੈਨ ਇੱਧਰ ਆਓ। ਪਿੱਛੋਂ ਜੋ ਹੈ। ਸੰਗਤਾਂ ਬੜੀ ਸ਼ਰਧਾ ਤੇ ਸਤਿਕਾਰ ਨਾਲ ਪ੍ਰਸ਼ਾਦ ਲੈ ਰਹੀਆਂ ਨੇ। ਉਸ ਤੋਂ ਬਾਅਦ ਲੰਗਰ ਤਿਆਰ ਹੈ, ਸੰਗਤਾਂ ਲੰਗਰ ਛਕਣਗੀਆਂ।
ਸੋ ਅੱਜ ਸੰਗਰਾਂਦ ਦਾ ਦਿਹਾੜਾ ਮਨਾਇਆ ਗਿਆ ਹੈ ਸੰਗਤਾਂ ਵੱਲੋਂ। ਇੱਥੇ ਹਰ ਮਹੀਨੇ ਜਥੇਦਾਰ ਅਕਾਲੀ ਫੂਲਾ ਸਿੰਘ ਪਿੰਡ ਦੇਹਲਾ ਸੀਹਾਂ ਗੁਰਦੁਆਰਾ ਸਾਹਿਬ ਵਿਖੇ ਹਰ ਮਹੀਨੇ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ ਹੈ ਬੜੀ ਸ਼ਰਧਾ ਤੇ ਸਤਿਕਾਰ ਨਾਲ। ਤੇ 10 ਮਾਰਚ ਤੋਂ 14 ਮਾਰਚ ਤੱਕ ਸ਼ਹੀਦੀ ਜੋੜ ਮੇਲਾ ਮਨਾਇਆ ਜਾਂਦਾ ਹੈ। ਸ਼ਹੀਦੀ ਜੋੜ ਮੇਲੇ ਤੇ ਸੰਗਤਾਂ ਭਾਰੀ ਇਕੱਠ ਦੇ ਵਿੱਚ ਪਹੁੰਚਦੀਆਂ ਹਨ। ਸੋ ਮਹਾਨ ਜਰਨੈਲ ਜਥੇਦਾਰ ਅਕਾਲੀ ਫੂਲਾ ਸਿੰਘ ਦਾ ਇਹ ਇਤਿਹਾਸਕ ਗੁਰਦੁਆਰਾ ਸਾਹਿਬ ਹੈ। ਸੋ ਦੇਹਲਾ ਸੀਹਾਂ ਗੁਰਦੁਆਰਾ ਸਾਹਿਬ ਇਤਿਹਾਸਕ ਹੈ। ਜਥੇਦਾਰ ਅਕਾਲੀ ਫੂਲਾ ਸਿੰਘ ਨੇ ਬਹੁਤ ਕੁਰਬਾਨੀਆਂ ਕੀਤੀਆਂ। ਜਥੇਦਾਰ ਅਕਾਲੀ ਫੂਲਾ ਸਿੰਘ ਮਹਾਨ ਜਰਨੈਲ ਸਨ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਜਥੇਦਾਰ ਅਕਾਲੀ ਫੂਲਾ ਸਿੰਘ ਅਕਾਲ ਤਖਤ ਦੇ ਜਥੇਦਾਰ ਸਨ। ਉਹੋ ਜਿਹਾ ਜਥੇਦਾਰ ਅਕਾਲ ਤਖਤ ਨੂੰ ਨਹੀਂ ਮਿਲਿਆ ਜਿਹਾ ਜਿਹਾ ਜਥੇਦਾਰ ਅਕਾਲੀ ਫੂਲਾ ਸਿੰਘ ਸਨ। ਸਾਨੂੰ ਮਾਣ ਹੈ ਜਥੇਦਾਰ ਅਕਾਲੀ ਫੂਲਾ ਸਿੰਘ ਤੇ, ਇਹਨਾਂ ਦੀ ਕੁਰਬਾਨੀਆਂ ਤੇ ਸਾਨੂੰ ਮਾਣ ਹੈ। ਸੋ ਅੱਜ ਸੰਗਰਾਂਦ ਦਾ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਸੋ ਸਾਰਾ ਪਿੰਡ ਦੇਖੋ ਕਿੰਨਾ ਭਾਰੀ ਇਕੱਠ ਹੈ। ਕੈਮਰਾਮੈਨ ਉੱਤੇ ਹੀ ਦਿਖਾਓ ਮਾੜਾ ਜਿਹਾ, ਕਿੰਨਾ ਭਾਰੀ ਇਕੱਠ ਹੈ, ਦੇਖ ਸਕਦੇ ਹੋ। ਸਾਡੀਆਂ ਬੀਬੀਆਂ ਭੈਣਾਂ ਸ਼ਰਧਾ ਨਾਲ ਦੇਗ ਲੈ ਰਹੀਆਂ ਨੇ ਪ੍ਰਸ਼ਾਦ। ਸੋ ਕੋਈ ਰੌਲਾ ਨਹੀਂ, ਕੋਈ ਕਿਸੇ ਤਰ੍ਹਾਂ ਦਾ। ਪਹਿਲਾਂ ਸਤਨਾਮ ਵਾਹਿਗੁਰੂ ਦਾ ਜਾਪ ਹੋਇਆ ਅੰਦਰ ਬੜੀ ਸ਼ਰਧਾ ਨਾਲ। ਦਿਖਾਓ ਕੈਮਰਾਮੈਨ ਸਾਰੀ ਸੰਗਤ ਨੂੰ। ਆਹ ਦੇਖੋ ਭਾਰੀ ਇਕੱਠ, ਸੰਗਤਾਂ ਬੜੀ ਸ਼ਰਧਾ ਤੇ ਸਤਿਕਾਰ ਨਾਲ ਪ੍ਰਸ਼ਾਦ ਲੈ ਰਹੀਆਂ ਨੇ। ਸੋ ਹਰ ਮਹੀਨੇ ਇੱਥੇ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ ਹੈ। ਬਹੁਤ ਭਾਰੀ ਇਕੱਠ ਦੇ ਵਿੱਚ ਸੰਗਤਾਂ ਇੱਥੇ ਦਰਸ਼ਨ ਕਰਨ ਆਉਂਦੀਆਂ ਹਨ। ਸੋ ਇਸ ਤੋਂ ਬਾਅਦ ਪ੍ਰਸ਼ਾਦ ਲੈ ਕੇ ਸੰਗਤਾਂ ਬੜੇ ਪਿਆਰ ਤੇ ਸ਼ਰਧਾ ਨਾਲ ਲੰਗਰ ਛਕਣਗੀਆਂ। ਸੋ ਇੱਧਰ ਲੰਗਰ ਹਾਲ ਹੈ, ਉਹ ਸਾਹਮਣੇ ਡਿਉਢੀ ਸਾਹਿਬ ਹੈ ਤੇ ਆਪਣਾ ਬਾਰਾਦਰੀ, ਪਵਿੱਤਰ ਬਾਰਾਦਰੀ, ਜੋ ਬਾਬਾ ਅਕਾਲੀ ਫੂਲਾ ਸਿੰਘ ਦਾ ਘਰ ਹੈ, ਸਾਹਮਣੇ ਦੇਖ ਸਕਦੇ ਹੋ। ਸੰਗਤਾਂ ਬੜੀ ਸ਼ਰਧਾ ਤੇ ਸਤਿਕਾਰ ਨਾਲ ਪ੍ਰਸ਼ਾਦ ਲੈ ਰਹੀਆਂ ਨੇ। ਉਸ ਤੋਂ ਬਾਅਦ ਸੰਗਤਾਂ ਲੰਗਰ ਛਕਣਗੀਆਂ ਬੜੀ ਸ਼ਰਧਾ ਦੇ ਨਾਲ। ਸੋ ਇਤਿਹਾਸਕ ਪਿੰਡ ਹੈ, ਇਤਿਹਾਸਕ ਗੁਰਦੁਆਰਾ ਸਾਹਿਬ। ਇੱਥੇ ਸੰਗਤਾਂ ਬੜੀ ਸ਼ਰਧਾ ਹੈ, ਕਿਉਂਕਿ ਜਥੇਦਾਰ ਅਕਾਲੀ ਫੂਲਾ ਸਿੰਘ ਬੜੇ ਮਹਾਨ ਜਰਨੈਲ ਸਨ। ਸੋ ਬੇਨਤੀ ਹੈ ਸਭ ਸੰਗਤਾਂ ਨੂੰ, 10 ਮਾਰਚ ਤੋਂ 14 ਮਾਰਚ ਤੱਕ ਦੇਹਲਾ ਸੀਹਾਂ ਵਿਖੇ ਸ਼ਹੀਦੀ ਜੋੜ ਮੇਲਾ ਮਨਾਇਆ ਜਾਂਦਾ ਹੈ। ਸੋ ਸੰਗਤਾਂ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰੋ, ਕਿਉਂਕਿ ਇਹ ਮਹਾਨ ਜਰਨੈਲ ਹੈ। ਇੱਥੇ ਸੁੱਖਾਂ ਵੀ ਪੂਰੀਆਂ ਹੁੰਦੀਆਂ ਨੇ, ਜੋ ਕੋਈ ਵੀ ਮੰਗ ਲੈ ਕੇ ਇੱਥੇ ਆਉਂਦਾ ਹੈ, ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਸੋ ਦੇਸਾਂ ਪ੍ਰਦੇਸਾਂ 'ਚ ਬੈਠੀਆਂ ਸੰਗਤਾਂ ਨੂੰ ਬੇਨਤੀ ਹੈ ਕਿ 10 ਮਾਰਚ ਤੋਂ 14 ਮਾਰਚ ਤੱਕ ਸ਼ਹੀਦ ਜਥੇਦਾਰ ਅਕਾਲੀ ਫੂਲਾ ਸਿੰਘ ਦਾ ਸ਼ਹੀਦੀ ਜੋੜ ਮੇਲਾ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਸੋ ਦੂਰੋਂ ਨੇੜੋਂ ਸੰਗਤਾਂ ਇੱਥੇ ਪਹੁੰਚਿਆ ਕਰੋ ਭਾਈ। ਸੋ ਬੇਨਤੀ ਹੈ, ਇੱਥੇ ਸੁੱਖਾਂ ਪੂਰੀਆਂ ਹੁੰਦੀਆਂ ਨੇ। ਸੰਗਤਾਂ ਜੋ ਵੀ ਮਨੋਕਾਮਨਾ ਲੈ ਕੇ ਇੱਥੇ ਪਹੁੰਚਦੀਆਂ ਨੇ, ਜਥੇਦਾਰ ਅਕਾਲੀ ਫੂਲਾ ਸਿੰਘ ਉਹਨਾਂ ਦੀਆਂ ਮੰਗਾਂ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਸੋ ਬੇਨਤੀ ਹੈ, ਅੱਜ ਭਾਰੀ ਇਕੱਠ ਹੈ, ਸੋ ਸ਼ਰਧਾ ਦੇ ਨਾਲ ਸੰਗਤ ਪ੍ਰਸ਼ਾਦ ਲੈ ਰਹੀ ਹੈ। ਸਾਡੀਆਂ ਬੀਬੀਆਂ ਭੈਣਾਂ ਆਪਾਂ ਆਮ ਦੇਖਦੇ ਹਾਂ ਕਿੰਨਾ ਰੌਲਾ ਪਾਉਂਦੀਆਂ ਨੇ, ਪਰ ਇੱਥੇ ਬੜੀ ਸ਼ਰਧਾ ਨਾਲ ਪ੍ਰਸ਼ਾਦ ਲੈ ਰਹੀਆਂ ਨੇ। ਇਹ ਜਥੇਦਾਰ ਅਕਾਲੀ ਫੂਲਾ ਸਿੰਘ ਦੀ ਕਿਰਪਾ ਹੈ। ਆਹ ਦੇਖ ਸਕਦੇ ਹੋ, ਕਿਤੇ ਵੀ ਸਾਡੇ ਬੀਬੀਆਂ ਭੈਣਾਂ ਇਕੱਠੀਆਂ ਹੋਣ, ਰੌਲਾ ਪਾਉਂਦੀਆਂ ਨੇ। ਆਹ ਦੇਖੋ, ਸ਼ਰਧਾ ਨਾਲ ਦੇਗ ਲੈ ਰਹੀਆਂ ਨੇ ਪ੍ਰਸ਼ਾਦ। ਕਿਉਂ ਜਥੇਦਾਰ ਅਕਾਲੀ ਫੂਲਾ ਸਿੰਘ ਦਾ ਇਹ ਪਵਿੱਤਰ ਗੁਰਦੁਆਰਾ ਸਾਹਿਬ ਹੈ। ਸੋ ਸੰਗਰਾਂਦ ਦਾ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਸੰਗਤਾਂ ਹੁਣ ਪ੍ਰਸ਼ਾਦ ਲੈ ਕੇ ਉਸ ਤੋਂ ਬਾਅਦ ਲੰਗਰ ਛਕਣਗੀਆਂ। ਪ੍ਰਸ਼ਾਦਾਂ ਦਾ ਲੰਗਰ ਤਿਆਰ ਹੈ। ਤੁਹਾਨੂੰ ਲੰਗਰ ਦਿਖਾਉਂਦੇ ਆ। ਆਹ ਤੁਹਾਨੂੰ ਲੰਗਰ ਦਿਖਾਉਂਦੇ ਆ ਇੱਥੇ। ਆ ਸਾਡੇ ਵੀਰ ਭਾਂਡਿਆਂ ਦੀ ਸੇਵਾ ਕਰ ਰਹੇ ਨੇ ਬੜੀ ਸ਼ਰਧਾ ਦੇ ਨਾਲ, ਦੇਖ ਸਕਦੇ ਹੋ। ਆ ਨੌਜਵਾਨ ਯੂਥ ਹੈ, ਸੋ ਬੜੀ ਉਹਨਾਂ ਨੂੰ ਸ਼ਰਧਾ ਹੈ ਜਥੇਦਾਰ ਅਕਾਲੀ ਫੂਲਾ ਸਿੰਘ ਤੇ। ਸੋ ਅੱਜ ਸੰਗਰਾਂਦ ਦਾ ਦਿਹਾੜਾ, ਆਹ ਸੰਗਤਾਂ ਭਾਂਡੇ ਬਰਤਨ ਲੈ ਕੇ ਸੋ ਲੰਗਰ ਹਾਲ ਦੇ ਵਿੱਚ ਜਾ ਰਹੀਆਂ ਨੇ। ਆ ਦੇਖੋ, ਲੰਗਰ ਹਾਲ ਹੈ ਜਥੇਦਾਰ ਅਕਾਲੀ ਫੂਲਾ ਸਿੰਘ ਦਾ, ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ। ਸੰਗਤਾਂ ਹੁਣ ਪ੍ਰਸ਼ਾਦ ਲੈ ਕੇ ਲੰਗਰ ਛਕ ਰਹੀਆਂ ਨੇ, ਬੜੀ ਸ਼ਰਧਾ ਸਤਿਕਾਰ ਨਾਲ ਲੰਗਰ ਛਕ ਰਹੀਆਂ ਨੇ। ਆ ਦੇਖੋ, ਅਜੇ ਬਹੁਤ ਸੰਗਤਾਂ ਆ ਰਹੀਆਂ ਨੇ ਇੱਥੇ, ਸਾਰਾ ਇਹ ਹਾਲ ਭਰ ਜਾਣਾ ਹੈ। ਆ ਸੇਵਾਦਾਰ, ਬੜੇ ਸੇਵਾਦਾਰ ਇੱਧਰ ਲੰਗਰ ਛਕਾ ਰਹੇ ਨੇ ਬੜੀ ਸ਼ਰਧਾ ਦੇ ਨਾਲ। ਬੜੇ ਸੇਵਾਦਾਰ ਨੇ, ਪੱਕੇ ਨੇ, ਹਰ ਮਹੀਨੇ ਆਉਂਦੇ ਨੇ। ਸੋ ਸੰਗਤਾਂ ਬੜੀ ਸ਼ਰਧਾ ਤੇ ਸਤਿਕਾਰ ਨਾਲ ਲੰਗਰ ਛਕ ਰਹੀਆਂ ਨੇ। ਸੋ ਭਾਰੀ ਇਕੱਠ ਹੈ ਤੇ ਸੰਗਤਾਂ ਇੱਧਰ ਬਹੁਤ ਆ ਰਹੀਆਂ ਨੇ, ਦੇਖ ਸਕਦੇ ਹੋ। ਆ ਦੇਖ ਸਕਦੇ ਹੋ, ਬੜੀ ਸ਼ਰਧਾ ਦੇ ਨਾਲ ਪ੍ਰਸ਼ਾਦੇ ਦਾ ਲੰਗਰ ਛਕ ਰਹੀਆਂ ਨੇ ਸੰਗਤਾਂ। ਸੋ ਖੀਰ ਪ੍ਰਸ਼ਾਦਿਆਂ ਦਾ ਲੰਗਰ ਹੈ। ਸੰਗਤਾਂ ਬਰਤਨ ਲੈ ਕੇ ਬੜੇ ਪਿਆਰ ਤੇ ਸਤਿਕਾਰ ਨਾਲ ਪੰਗਤ ਵਿੱਚ ਬੈਠ ਰਹੀਆਂ ਨੇ। ਸੋ ਸੰਗਤਾਂ ਬੜੇ ਪਿਆਰ ਤੇ ਸਤਿਕਾਰ ਨਾਲ ਬਰਤਨ ਲੈ ਕੇ ਸੰਗਤਾਂ ਪੰਗਤ ਵਿੱਚ ਬਹਿ ਰਹੀਆਂ ਨੇ। ਸੋ ਅੱਜ ਖੀਰ ਦਾ ਤੇ ਪ੍ਰਸ਼ਾਦਿਆਂ ਦਾ ਲੰਗਰ ਹੈ। ਆਹ ਸੰਗਤਾਂ ਬਹੁਤ ਆ ਰਹੀਆਂ ਨੇ, ਦੇਖੋ, ਦੇਖ ਸਕਦੇ ਹੋ ਕਿੰਨਾ ਭਾਰੀ ਇਕੱਠ ਹੈ। ਸੋ ਦੇਗ ਲੈ ਕੇ, ਪ੍ਰਸ਼ਾਦ ਲੈ ਕੇ ਸੰਗਤਾਂ ਲੰਗਰ ਹਾਲ ਦੇ ਵਿੱਚ ਪਹੁੰਚੀਆਂ ਨੇ।
ਆ ਦੇਖ ਜੋ ਸਾਡੇ ਵੀਰ ਕਿਵੇਂ ਸਰਧਾ ਨਾਲ ਲੰਗਰ ਛਕ ਰਹੇ ਨੇ। ਇੱਥੇ ਹਰ ਮਹੀਨੇ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ ਹੈ। ਸੋ ਭਾਰੀ ਇਕੱਠ ਹੁੰਦਾ ਹੈ ਇਸ ਸੰਗਰਾਂਦ ਦੇ ਦਿਹਾੜੇ ਤੇ। ਆ ਸਾਡੀਆਂ ਧੀਆਂ ਯੂਨੀਵਰਸਿਟੀ ਪੜ੍ਹਦੀਆਂ ਨੇ, ਇਹ ਵੀ ਛੱਡ ਕੇ ਪੜ੍ਹਾਈ ਉਰੇ ਪਹੁੰਚੀਆਂ ਨੇ, ਕਿਉਂਕਿ ਹਰੇਕ ਉਰੇ ਸਰਧਾ, ਇੰਨੀ ਸਰਧਾ ਹੈ ਵੀ ਪੜ੍ਹਾਈ ਛੱਡਤੀ ਹੈ ਜਿਨ੍ਹਾਂ ਨੇ, ਇਹ ਪਹੁੰਚੀਆਂ ਨੇ। ਇਹ ਬੜੀ ਸ਼ਰਧਾ ਰੱਖਦੇ ਨੇ ਜਿਵੇਂ ਬੱਚੇ, ਸੋ ਇਹ ਪਾਠ ਵੀ ਪੜ੍ਹਦੇ ਨੇ ਸੁਖਮਨੀ ਸਾਹਿਬ ਦਾ, ਗੁਰੂ ਦੇ ਲੜ ਲੱਗੀਆਂ ਨੇ ਸਾਡੀ ਧੀਆਂ। ਆ ਦੇਖ ਸਕਦੇ ਹੋ, ਆ ਪ੍ਰਧਾਨ ਸਾਹਿਬ ਖੜੇ ਨੇ, ਜਥੇਦਾਰ ਅਕਾਲੀ ਸਾਹਿਬ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਨੇ ਇਹ। ਉਹ ਪ੍ਰਧਾਨ ਸਾਹਿਬ ਨਿਗਰਾਨੀ ਰੱਖ ਰਹੇ ਨੇ ਵੀ ਲੰਗਰ ਕਿਵੇਂ ਚੱਲਦਾ ਹੈ, ਪ੍ਰਬੰਧਕ ਕੰਮ ਕਰ ਰਹੇ ਨੇ, ਸਾਰੀ ਨਿਗਰਾਨੀ ਪ੍ਰਧਾਨ ਸਾਹਿਬ ਰੱਖ ਰਹੇ ਨੇ। ਆਹ ਸਾਡੇ ਵੀਰ ਬਰਤਨਾਂ ਦੀ ਸੇਵਾ ਕਰ ਰਹੇ ਨੇ। ਆ ਬੜੀ ਸ਼ਰਧਾ ਹੈ ਇਹਨਾਂ ਨੌਜਵਾਨਾਂ ਨੂੰ, ਸੋ ਬਰਤਨਾਂ ਦੀ ਸੇਵਾ ਕਰ ਰਹੇ ਨੇ। ਸਭ ਨੇ ਕਮਾਲ ਹੈ ਡਿਊਟੀ। ਆ ਬੀਬੀਆਂ ਬੜੀ ਸ਼ਰਧਾ ਦੇ ਨਾਲ ਪ੍ਰਸ਼ਾਦਾਂ ਦਾ ਲੰਗਰ ਤਿਆਰ ਕਰ ਰਹੀਆਂ ਨੇ। ਆ ਦੇਖ ਸਕਦੇ ਹੋ, ਸਵੇਰ ਤੋਂ ਲੈ ਕੇ ਬੈਠੀਆਂ ਨੇ ਭੁੱਖਣ ਭਾਣੇ, ਸਵੇਰੇ ਰੋਟੀ ਖਾ ਕੇ ਨਹੀਂ ਆਈਆਂ, 7 ਵਜੇ ਦੀ ਆ ਰਹੇ ਨੇ ਇੱਥੇ। ਇਹ ਹਰ ਮਹੀਨੇ ਸਾਡੀਆਂ ਮਾਤਾਵਾਂ, ਸਾਡੀਆਂ ਬੀਬੀਆਂ ਭੈਣਾਂ ਹਰ ਮਹੀਨੇ ਲੰਗਰ ਪਕਾਉਂਦੀਆਂ ਨੇ ਇੱਥੇ, ਕਿਉਂਕਿ ਆ ਸਤਨਾਮ ਵਾਹਿਗੁਰੂ ਦਾ ਜਾਪ ਵੀ ਕਰ ਰਹੀਆਂ ਨੇ। ਬੜੀਆਂ ਨੂੰ ਸ਼ਰਧਾ ਹੈ। ਹਰ ਮਹੀਨੇ ਇੱਥੇ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ ਹੈ। ਸੰਗਤਾਂ ਬੜੀ ਸ਼ਰਧਾ ਦੇ ਨਾਲ ਪਹੁੰਚਦੀਆਂ ਨੇ। ਸੋ ਭਾਰੀ ਇਕੱਠ ਹੈ। ਸਾਡੀਆਂ ਬੀਬੀਆਂ ਭੈਣਾਂ, ਸਾਡੀਆਂ ਧੀਆਂ ਦੇਖੋ ਲੰਗਰ ਪਕਾ ਰਹੀਆਂ ਨੇ, ਲੰਗਰ ਦੀ ਸੇਵਾ ਕਰ ਰਹੀਆਂ ਨੇ। ਸਤਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ ਹੈ, ਕੋਈ ਚੁਗਲੀ ਨਿੰਦਿਆ ਨਹੀਂ ਕਰ ਰਹੀਆਂ ਕਿਸੇ ਤਰ੍ਹਾਂ ਦੀ, ਕਿਸੇ ਤਰ੍ਹਾਂ ਦੀ ਕੋਈ ਚੁਗਲੀ ਨਿੰਦਿਆ ਨਹੀਂ, ਸਤਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ ਹੈ। ਆਹ ਦੇਖ ਸਕਦੇ ਹੋ, ਇੰਨੀ ਸ਼ਰਧਾ ਹੈ ਜਥੇਦਾਰ ਅਕਾਲੀ ਫੂਲਾ ਸਿੰਘ ਤੇ। ਸੋ ਇੱਥੇ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਦੇਹਲਾ ਸੀਹਾਂ। ਇੱਥੇ 14 ਮਾਰਚ ਨੂੰ ਸ਼ਹੀਦੀ ਜੋੜ ਮੇਲਾ ਮਨਾਇਆ ਜਾਂਦਾ ਹੈ, 10 ਮਾਰਚ ਤੋਂ 14 ਮਾਰਚ ਤੱਕ। ਸੋ ਬਹੁਤ ਭਾਰੀ ਇਕੱਠ ਹੁੰਦਾ ਹੈ, ਸਮਾਗਮ ਹੁੰਦੇ ਨੇ। ਸੋ ਦੂਰੋਂ ਦੁਰੇਡੋਂ, ਬਾਹਰੋਂ ਦੇਸਾਂ ਪ੍ਰਦੇਸਾਂ ਸੰਗਤਾਂ ਦੇਖ ਰਹੀਆਂ ਨੇ। ਇੱਥੇ ਜੋੜ ਮੇਲੇ ਤੇ 14 ਮਾਰਚ ਨੂੰ ਪਹੁੰਚਣ ਦੀ ਕਿਰਪਾਲਤਾ ਕਰੋ, ਕਿਉਂ ਇੱਥੇ ਸੁੱਖਾਂ ਪੂਰੀਆਂ ਹੁੰਦੀਆਂ ਨੇ। ਇਹ ਬੀਬੀਆਂ ਵਾਹਿਗੁਰੂ ਜਾਪ ਕਿਉਂ ਕਰ ਰਹੀਆਂ ਨੇ? ਇਹਨਾਂ ਨੂੰ ਸ਼ਰਧਾ ਇੰਨੀ ਹੈ, ਜੋ ਵੀ ਮਨੋਕਾਮਨਾ ਲੈ ਕੇ ਆਉਂਦੀਆਂ ਨੇ, ਜਥੇਦਾਰ ਅਕਾਲੀ ਫੂਲਾ ਸਿੰਘ ਪੂਰੀਆਂ ਕਰਦਾ ਹੈ। ਕਿਉਂ ਮਹਾਨ ਜਰਨੈਲ ਸਨ ਜਥੇਦਾਰ ਅਕਾਲੀ ਫੂਲਾ ਸਿੰਘ, ਜੋ ਜਥੇਦਾਰ ਅਕਾਲੀ ਫੂਲਾ ਸਿੰਘ ਅਕਾਲ ਤਖਤ ਦੇ ਜਥੇਦਾਰ ਸਨ, ਉਹ ਜਥੇਦਾਰ ਅਕਾਲ ਤਖਤ ਨੂੰ ਨਹੀਂ ਮਿਲਿਆ।